ਸਤਿ ਸ਼੍ਰੀ ਅਕਾਲ, Prime BK News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਸਮਰਾਲਾ ਤੋਂ ਹੈ। ਸਮਰਾਲਾ ਦੇ ਮਾਨੂ ਨਗਰ ਅਤੇ ਰਾਮਨਗਰ ਵਿਖੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਅਤੇ ਐਸਐਚਓ ਵੱਲੋਂ ਨਸ਼ਿਆਂ ਨੂੰ ਰੋਕਣ ਦੇ ਸੰਬੰਧਿਤ ਨੁੱਕੜ ਨਾਟਕ ਕੀਤਾ ਗਿਆ। ਦੱਸ ਦਈਏ ਕਿ ਇਸ ਨੁੱਕੜ ਨਾਟਕ ਦੇ ਵਿੱਚ ਮੁਹੱਲਾ ਵਾਸੀਆਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਵੀ ਲਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਤਰਲੋਚਨ ਸਿੰਘ ਨੇ ਕਿਹਾ ਕਿ ਆਪਾਂ ਨੂੰ ਆਪਣੇ ਆਪ ਤੇ ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਲਈ ਸੁਚੇਤ ਹੋਣਾ ਪੈਣਾ ਹੈ।
ਅੰਦਰ ਸਮਰਾਲਾ ਅੱਜ ਬੌਂਦਰ ਰੋਡ ਦੇ ਰਾਮਨਗਰ ਔਰ ਮਾਨੂ ਨਗਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਅਵਨੀਤ ਗੋਂਡਲ ਜੀ ਐਸਐਸਪੀ, ਉਹਨਾਂ ਦੀ ਡਾਇਰੈਕਸ਼ਨ ਦੇ ਨਾਲ, ਪੰਜਾਬ ਗਵਰਨਮੈਂਟ ਦੀ ਡਾਇਰੈਕਸ਼ਨ ਦੇ ਨਾਲ ਜਿਹੜਾ ਹੈ ਡੀਐਸਪੀ ਸਰਦਾਰ ਤਰਲੋਚਨ ਸਿੰਘ ਔਰ ਐਸਐਚਓ ਸਰਦਾਰ ਰਾਓ ਦਵਿੰਦਰ ਸਿੰਘ ਹੋਰਾਂ ਨੇ ਇੱਕ ਜਿਹੜੀ ਹੈ ਮੁਹੱਲੇ ਦੇ ਵਿੱਚ ਮੀਟਿੰਗ ਜਿਹੜੀ ਹੈ ਉਹ ਕੀਤੀ ਆ। ਤੇ ਖੁਸ਼ੀ ਦੀ ਗੱਲ ਇਹ ਹੈਗੀ ਹੈ ਕਿ ਮੀਟਿੰਗ ਇਸ ਤਰ੍ਹਾਂ ਲੋਕਾਂ ਦੇ ਨਾਲ ਪਹਿਲੀ ਵਾਰੀ ਇਹ ਮੀਟਿੰਗ ਹੋਈ ਹੈ, ਇੰਟਰੈਕਸ਼ਨ ਤੇ ਸੰਵਾਦ ਪਹਿਲੀ ਵਾਰੀ ਲੋਕਾਂ ਦੇ ਨਾਲ ਰਚਾਇਆ ਔਰ ਅੱਛਾ ਜਿਹੜਾ ਹੈ ਰਿਜ਼ਲਟ ਮਿਲਿਆ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ, ਲੋਕਾਂ ਦੇ ਨਾਲ ਗੱਲਾਂ ਕੀਤੀਆਂ ਕਿ ਨਸ਼ਾ ਜਿਹੜਾ ਹੈ ਸੱਚਮੁੱਚ ਹੀ ਕੋਹੜ ਆ, ਸਾਡੇ ਯੂਥ ਨੂੰ ਬਚਾਉਣ ਵਾਸਤੇ ਇਹਨੂੰ ਜਿਹੜਾ ਹੈ ਨਸ਼ੇ ਨੂੰ ਦੂਰ ਕਰਨਾ ਹੈ। ਤੇ ਨਾਲ ਦੀ ਨਾਲ ਇੱਕ ਨਵੀਂ ਜਿਹੜੀ ਹੈ ਉਹ ਰਾਈਟ ਡਾਊਨ ਕੀਤੀ ਹੈ ਕਿ ਜਿਹੜੀ ਨਸ਼ੇ ਦੇ ਨਾਲ ਪ੍ਰਾਪਰਟੀ ਬਣੀ ਹੋਏਗੀ ਤੇ ਹੁਣ ਜਿਹੜੀ ਹੈ ਗਵਰਨਮੈਂਟ ਉਹ ਵੀ ਜਿਹੜੀ ਹੈ ਖਤਮ ਕਰੇਗੀ। ਸੋ ਇੱਕ ਚੰਗਾ ਕਦਮ ਹੈ ਤਾਂ ਮੈਨੂੰ ਲੱਗਦਾ ਹੈ ਕਿ ਹੋਣਾ ਚਾਹੀਦਾ। ਜੇ ਇਸ ਤਰ੍ਹਾਂ ਦੇ ਅਫਸਰ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਗੇ ਤਾਂ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੱਚਮੁੱਚ ਪੰਜਾਬ ਦਾ ਯੂਥ ਜਿਹੜਾ ਹੈ ਉਹ ਚੰਗੇ ਪਾਸੇ ਤੁਰੇਗਾ।
ਬਾਈ ਮਤਲਬ ਜੀ, ਇੱਕ ਮੈਸੇਜ ਵੀ ਦੇ ਦਿਓ ਵੀ ਅਵੇਅਰਨੈਸ ਜਿਹੜੀ ਘਾਟ ਆ, ਮੂਹਰੇ ਹੁਣ ਦੱਸਣ ਪੁਲਿਸ ਨੂੰ।
ਅਸਲ 'ਚ ਗੱਲ ਕੀ ਹੈਗੀ ਆ ਕਿ ਜਿਹੜਾ ਨਸ਼ਾ ਹੈ, ਮੈਨੂੰ ਨਹੀਂ ਲੱਗਦਾ ਕਿ ਨਸ਼ਾ ਕੋਈ ਲੁਕੀ ਛਿਪੀ ਚੀਜ਼ ਹੈ। ਜਿਹੜੇ ਪਰਿਵਾਰ ਦੇ ਵਿੱਚ ਭਾਵੇਂ ਕੋਈ ਆ, ਭਾਵੇਂ ਕੋਈ ਇੱਕ ਮੈਂਬਰ ਹੈ, ਭਾਵੇਂ ਕੋਈ ਦੋ ਹੈ, ਯੂਥ ਹੈ ਜਾਂ ਉਹ ਤੋਂ ਬਿਨਾਂ ਕੋਈ ਹੋਰ ਹੈ ਜਿਹੜਾ ਨਸ਼ਾ ਕਰਦਾ ਹੈ, ਇਹ ਪਤਾ ਹੁੰਦਾ ਹੈ। ਪਰ ਸਾਡੀ ਸੁਸਾਇਟੀ ਦਾ ਕੰਮ ਕਰਕੇ ਬਣ ਗਿਆ ਕਿ ਜੇ ਅਸੀਂ ਕਿਸੇ ਦੇ ਬੱਚੇ ਨੂੰ ਬਚਾਉਣ ਵਾਸਤੇ ਮਾਂ-ਬਾਪ ਨੂੰ ਕਹਿੰਦੇ ਆ ਜਾਂ ਫਿਰ ਅੱਗੇ ਜਾ ਕੇ ਜਿਹੜਾ ਹੈ ਕੋਈ ਪੁਲਿਸ ਦੀਆਂ ਸੇਵਾਵਾਂ ਲੈਂਦੇ ਆ ਵੀ ਫਲਾਨਾ ਜਿਹੜਾ ਹੈ ਉਹ ਡਰੱਗਸ ਲੈਂਦਾ ਵਾ ਜਾਂ ਡਰੱਗਸ ਵੇਚਦਾ ਵਾ, ਤਾਂ ਉਹ ਜਿਹੜਾ ਪੇਰੈਂਟਸ ਕੋਈ ਬਹੁਤ ਚੰਗਾ ਰਿਐਕਟ ਨਹੀਂ ਕਰਦੇ। ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਬੱਚੇ ਦੀ ਜਿਹੜਾ ਹੈ ਉਹ ਜੀ ਇਹਨਾਂ ਨੇ ਬੇਇੱਜ਼ਤੀ ਕੀਤੀ ਹੈ, ਹਨਾ। ਉਹ ਇਹ ਨਹੀਂ ਸੋਚਦੇ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਉਹਨੂੰ ਬਚਾਇਆ ਵਾ। ਇਹ ਗੱਲ ਜਿਹੜੀ ਹੈਗੀ ਆ ਉਹ ਘੱਟ ਆ। ਸੋ ਇਸ ਚੀਜ਼ ਦੀ ਘਾਟ ਆ। ਮੈਨੂੰ ਲੱਗਦਾ ਹੈ ਕਿ ਪੇਰੈਂਟਸ ਨੂੰ ਜਿਹੜਾ ਹੈ ਅਵੇਅਰ ਕਰਨ ਦੀ, ਜਾਗਰੂਕ ਹੋਣ ਦੀ ਜ਼ਰੂਰਤ ਆ, ਕਿਉਂਕਿ ਕਿਸੇ ਜੇ ਅਸੀਂ ਗੱਲ ਕਰਦੇ ਹੈਗੇ ਤਾਂ ਕਿਸੇ ਦਾ ਨਹੀਂ, ਉਹਨਾਂ ਦਾ ਆਪਣਾ ਬੱਚਾ ਹੈ ਜਿਹੜਾ ਨਸ਼ਾ ਲੈ ਰਿਹਾ, ਤੇ ਨਸ਼ਾ ਲੈ ਰਿਹਾ ਮਤਲਬ ਉਹ ਮੌਤ ਦੇ ਮੂੰਹ ਵੱਲ ਨੂੰ ਤੁਰਿਆ ਜਾ ਰਿਹਾ, ਮੌਤ ਦੇ ਰਸਤੇ ਵੱਲ ਨੂੰ ਤੁਰਿਆ ਜਾ ਰਿਹਾ।
ਮੀਟਿੰਗ ਕੀਤੀ ਗਈ ਆ, ਇਹਦਾ ਮੇਨ ਮੋਟੋ ਕੀ ਸੀ?
ਇਹ ਅੱਜ ਜਿਹੜਾ ਡਰੱਗ ਅਬਿਊਜ਼ ਬਾਰੇ ਹੀ ਸੈਮੀਨਾਰ ਸਾਡੇ ਰਾਮਨਗਰ, ਮਾਨੂ ਨਗਰ, ਸਮਰਾਲੇ ਦੇ ਵਿੱਚ ਲਾਇਆ ਗਿਆ, ਜਿੱਥੇ ਲੋਕਾਂ ਵੱਲੋਂ ਵੀ ਬਹੁਤ ਸਹਿਯੋਗ ਦਾ ਜਿਹੜਾ ਸਾਨੂੰ ਵਿਸ਼ਵਾਸ ਦਿਵਾਇਆ ਗਿਆ। ਐਮਸੀ ਸਾਹਿਬ ਬੜੇ ਵਧੀਆ, ਯੂਥ ਜਿਹੜੀ ਸਾਡੀ ਆ ਖੜੇ ਸਾਹਮਣੇ ਦੇਖ ਹੀ ਰਹੇ ਆ।
ਅਸੀਂ ਇਹਨਾਂ ਨੂੰ ਵੀ ਅਪੀਲ ਕੀਤੀ ਹੈ ਵੀ ਜੇ ਇੱਥੇ ਕੋਈ ਡਰੱਗ ਪੈਡਲਰ, ਨਸ਼ਾ ਵੇਚਣ ਵਾਲਾ ਬੇਝਿਜਕ ਹੋ ਕੇ ਸਾਨੂੰ ਦੱਸਣ, ਅਸੀਂ ਉਹਦੀ ਆਇਡੈਂਟੀਟੀ ਜਿਹੜੀ ਬਿਲਕੁਲ ਸੀਕ੍ਰੇਟ ਰੱਖਾਂਗੇ। ਅਸੀਂ ਇਹ ਨਸ਼ੇ ਦੀ ਜਿਹੜਾ ਪੰਜਾਬ ਸਰਕਾਰ ਦੀਆਂ ਵੀ ਹਦਾਇਤਾਂ ਨੇ, ਸਾਡੇ ਸੀਨੀਅਰ ਅਫਸਰਾਂ ਦੀਆਂ, ਐਸਐਸਪੀ ਸਾਹਿਬ ਤੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਨੇ, ਇਸ ਨਸ਼ੇ ਦੀ ਜਿਹੜੀ ਸਪਲਾਈ ਦੀ ਚੈਨ ਹੈ ਉਹਨੂੰ ਤੋੜਨਾ ਚਾਹ ਰਹੇ ਹਾਂ, ਬਿਲਕੁਲ ਤੋੜਾਂਗੇ। ਨਸ਼ੇ ਦੇ ਸਮਗਲਰਾਂ ਨੂੰ ਅਸੀਂ ਨਸੀਹਤ ਵੀ ਹੈ ਮੇਰੇ ਵੱਲੋਂ ਤੇ ਅਪੀਲ ਵੀ ਹੈ, ਨਸ਼ਾ ਵੇਚਣ ਵਾਲੇ ਜਾਂ ਤਾਂ ਸਾਡਾ ਇਲਾਕਾ ਛੱਡ ਜਾਣ, ਅਦਰਵਾਈਜ਼ ਬਿਲਕੁਲ ਜਿਹੜੀ ਸਖਤ ਇਹੋ ਜਿਹਾ ਬੁੱਕ ਕਰਾਂਗੇ ਤਾਂ ਕਿ ਉਹ ਸਾਲ 2 ਸਾਲਾਂ ਦੇ ਅੰਦਰ ਲਵਾਵਾਂਗੇ। ਮੁੜ ਕੇ ਜਿਹੜੀ ਸਾਡੀ ਦੂਜੀ ਯੂਥ ਹੈ, ਜਿਹੜੀ ਨਵੇਂ ਬੱਚੇ ਲੱਗਦੇ ਆ, ਅਸੀਂ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਉਹਨੂੰ ਬਚਾਵਾਂਗੇ ਤੇ ਨਸ਼ੇ ਨੂੰ ਬਿਲਕੁਲ ਠੱਲ੍ਹ ਪਾਵਾਂਗੇ ਆਪਣੇ ਵਿੱਚ।
ਸਰ, ਕੀ ਮੈਸੇਜ?
ਇਹ ਅਗਲੀ ਜਿਹੜੀ ਨਸ਼ੇ ਦੇ ਸਮਗਲਰ ਨੇ, ਜਿਹੜੇ ਵੇਚਣ ਵਾਲੇ ਨੇ, ਸਾਡੇ ਵੱਲੋਂ ਸਖਤ ਤਾੜਨਾ ਹੈ। ਅਸੀਂ ਸਮਰਾਲੇ ਦੇ ਵਿੱਚ ਜਿਹੜੇ ਦੋ ਨਸ਼ੇ ਦੇ ਸਮਗਲਰ ਸੀ, ਉਹਦੀਆਂ ਪ੍ਰਾਪਰਟੀਆਂ ਜਿਹੜੀਆਂ ਸੀ ਅਟੈਚ ਕਰਾਈਆਂ। ਉਹ ਪ੍ਰਾਪਰਟੀਆਂ ਆਕਸ਼ਨ ਹੋਊਗੀ ਜਿਹੜੀਆਂ ਨਸ਼ੇ ਦੇ ਪੈਸੇ ਨਾਲ ਬਣਾਈਆਂ ਹੋਣਗੀਆਂ। ਸਮਰਾਲੇ ਦੇ ਵਿੱਚ ਕਰਾਈ ਹੈ, ਇੱਕ ਮਾਨਕੀ ਪਿੰਡ ਦੇ ਵਿੱਚ ਕਰਾਈ ਹੈ। ਦੋ ਬੰਦੇ ਜਿਹੜੇ ਨਸ਼ੇ ਦੇ ਸਾਡੇ ਸੌਦਾਗਰ ਸੀ, ਉਹਨਾਂ ਦੀਆਂ ਪ੍ਰਾਪਰਟੀਆਂ ਸਾਡੇ ਖੰਨਾ ਪੁਲਿਸ ਵੱਲੋਂ ਜਿਹੜੀਆਂ ਦਿੱਲੀ ਅਥਾਰਟੀ ਦੇ ਥਰੂ ਅਸੀਂ ਅਟੈਚ ਕਰਾਈਆਂ ਗਈਆਂ। ਸਾਡੀ ਇਹ ਵੀ ਨਸ਼ੇ ਦੇ ਨਾਲ ਜੇ ਕੋਈ ਇਹ ਨਾ ਸੋਚੇ ਵੀ ਮੈਂ ਅਮੀਰ ਬਣ ਜਾਊਗਾ, ਇਹਦੇ ਨਾਲ ਨਾਲ ਜਿਹੜੀ ਇਹਦੀ ਪਹਿਲੀ ਕਮਾਈ ਕੀਤੀ ਹੈ ਉਹ ਵੀ ਅਸੀਂ ਖਤਮ ਕਰਾਂਗੇ। ਇਹ ਵੱਲੋਂ ਆਪਣੇ ਇਲਾਕੇ ਦੇ ਸਰਪੰਚਾਂ ਨੂੰ, ਲੰਬੜਦਾਰਾਂ ਨੂੰ, ਸ਼ਹਿਰ ਦੇ ਐਮਸੀ ਸਾਹਿਬਾਨ ਨੂੰ ਆਹ ਅਪੀਲ ਹੈ ਵੀ ਜੇ ਕਿਸੇ ਦੇ ਨਸ਼ੇ ਦਾ ਪਰਚਾ ਆਉਂਦਾ, ਉਹਦੀ ਜ਼ਮਾਨਤ ਦੇਣ ਤੋਂ ਗੁਰੇਜ਼ ਕਰਨ।
ਸਰ, ਨਾਮ ਵਗੈਰਾ ਗੁਪਤ ਰੱਖੇ ਜਾਣਗੇ ਸੂਚਨਾ ਦੇਣ ਤੇ?
ਬਿਲਕੁਲ, ਸਾਨੂੰ ਕੋਈ ਵੀ ਫੋਨ ਤੇ, ਕੋਈ WhatsApp ਤੇ ਸਾਨੂੰ ਇਨਫੋਰਮੇਸ਼ਨ ਦੇ ਦੇ, ਕਿਸੇ ਦੀ ਆਇਡੈਂਟੀਟੀ ਜਿਹੜੀ ਅਸੀਂ ਡਿਸਕਲੋਜ਼ ਨਹੀਂ ਕਰਾਂਗੇ।
ਠੀਕ।